ਹੈ। ਹੁਣ ਅਠਾਈ ਦੇ ਕੇ ਲਿਆਣਾ ਤੇ ਜਵਾਕ ਦਿਖਾ ਦੇ, ਬਿਮਾਰ ਨੇ ਹੈ, ਕੰਮ ਤਾਂ ਕਰਦੇ ਨਹੀਂ ਉਹ।
ਸਹੀ ਗੱਲ।
ਅੱਜ ਮੈਨੂੰ ਐਂ ਲੱਗਦਾ ਬਾਈ ਯਾਰ ਵਿਆਹ ਬਾਅਦ ਵੀ ਦਰਦ ਆਈ ਜਾਂਦੀ ਹੈ ਹਨਾ।
ਹੈਗਾ ਦਰਦ ਇੱਥੇ। ਮੈਂ ਕਿਉਂ ਮਲਿਆ ਇੰਨਾ, ਉਧਰੋਂ ਮਲਿਆ।
ਆ ਇਹਦੇ 'ਚ ਵੀ ਦਰਦ ਆ।
ਹਾਂ, ਸਾਰੀ ਸਾਈਡ ਹੋਈ ਪਈ ਸੀ। ਜਿਵੇਂ ਹੁਣ ਲੋਕਾਂ ਨੂੰ ਪੈਰਾਲਾਈਜ਼ਰ ਇੱਕ ਪਾਸਾ ਸਾਈਡ ਖੜਦੀ ਹੈ, ਆਹੀ ਕੁਛ ਹੈ, ਐਂ ਰੁਕ ਜਾਂਦੀ ਹੈ ਇਹ, ਐਂ ਨਾਲ ਬੰਦ ਹੋ ਜਾਂਦੀ ਹੈ। ਬਸ ਬੰਦੇ ਦਾ ਇੱਕ ਪਾਸਾ ਖੜ ਗਿਆ, ਬੰਦਾ ਖਤਮ ਹੈ। ਹੂੰ ਬਹਿ ਜਾ। ਵਾਹਿਗੁਰੂ। ਅੱਜ ਕੌਣ ਕਿਸੇ ਨੂੰ ਦੇਖਦਾ, ਕੌਣ ਮਾਲਸ਼ਾਂ ਕਰਦੇ ਆ ਕਿਸੇ ਦੀਆਂ? ਕਰਦੇ ਆ?
ਨਾ ਨਹੀਂ।
ਕੋਈ ਨਹੀਂ ਕਰਦਾ ਹੈ। ਆਲਾ ਜਾਂਦੇ ਚੇਪੀਆਂ ਲਾਊਗਾ, ਚੇਪੀਆਂ ਲਾ ਤੇ ਉੱਤੋਂ ਦੇ ਦੀਆਂ ਗੋਲੀਆਂ ਖਾਈ ਚੱਲੋ,
ਛੇਤੀਆਂ। ਚੱਲ।
ਸਹੀ ਗੱਲ।
ਟੌਫੀਆਂ ਵਾਂਗੂ ਵੰਡੀ ਜਾਂਦੇ ਆ ਗੋਲੀਆਂ ਅੱਜ। ਹੈ
ਨਾ ਉਹ ਤਾਂ ਬਾਈ ਯਾਰ ਤੇਰੇ ਵਾਲੇ ਹਿਸਾਬ 'ਚ ਮੈਂ ਤਾਂ ਕੁਝ ਵੀ ਨਹੀਂ ਮੰਨਦਾ, ਜ਼ੀਰੋ ਆ ਤਾਂ, ਜ਼ੀਰੋ ਆ ਤਾਂ।
ਹੈ ਫੇਰ ਲੋਕ ਆਪਦੇ ਮੂੰਹੋਂ ਮੰਨਦੇ ਨੇ,
ਬਸ ਜਿਹੜੇ ਜਿਹੜੇ ਬੰਦੇ ਨੂੰ ਐਂ ਨਹੀਂ ਪਤਾ ਯਾਰ ਵੀ ਬੰਦੇ ਦੀ ਕਿੱਥੇ ਦਿੱਕਤ ਹੈ, ਕਿੱਥੇ ਆਪਾਂ ਉਹ ਕਰੀ ਜਾਂਦੇ ਆ, ਹੈਂ, ਉਹ ਕਾਹਦਾ ਡਾਕਟਰ ਆ ਯਾਰ।
ਆਹ ਕਰੀ ਕਿੱਥੇ ਜਾਂਦੇ ਆ? ਰੋਹ ਕਿੱਥੇ ਸੀ ਦੱਸ ਫਿਰ, ਰੋਹ ਕਿੱਥੇ ਸੀ ਤੇਰੇ?
ਹਾਂ,
ਮੈਂ ਕਿੱਥੋਂ ਕੱਢਿਆ ਦੇਖ, ਦੱਸ ਦੇ।
ਆਪਣੇ ਭਾਰਤ ਦਾ ਭਰਾਵਾ ਜ਼ੀਰੋ ਆ ਤਾਂ, ਜ਼ੀਰੋ ਨਹੀਂ ਯਾਰ।
ਹੈਂ, ਉਹ ਵੀ ਬਸ ਲੁੱਟੀ ਜਾਂਦੇ ਆ ਲੋਕਾਂ ਨੂੰ, ਲੁੱਟ ਮਚਾਈ ਆ। ਮੈਂ ਲਿਖਦਾ, ਮੈਂ ਬੋਲਦਾ, ਮੈਂ ਕਹਿੰਦਾ ਅੱਜ ਡਾਕਟਰਾਂ ਨੇ ਲੁੱਟ ਮਚਾ ਰੱਖੀ ਆ। ਹਕੀਕਤ ਗੱਲਾਂ ਐ। ਮੈਨੂੰ ਇੰਨੇ ਸਾਲ ਹੋ ਗਿਆ ਕੰਮ ਕਰਦੇ ਨੂੰ, ਮੈਂ ਵੀਹ ਸਾਲ ਦਾ ਰਤੀਏ ਦੁਕਾਨ ਕਰਿਆ ਨਾਮ, ਉਹ ਕਿੱਥੋਂ ਕਿੱਥੋਂ ਤੱਕ ਦੇਖ ਲੈ, ਕੋਲਕਾਤਾ ਕਿੱਥੇ ਆ, ਉੱਥੋਂ ਤੱਕ ਦੀ ਦੁਨੀਆ ਦੇਖੀ ਆ।
ਠੀਕ ਹੈ, ਠੀਕ ਹੈ।
ਕਿੱਡੇ ਕਿੱਡੇ ਦੂਰੋਂ ਲੋਕ ਆਉਂਦੇ ਸੀ। ਹੈਂ, ਆਹ ਹੁਣ ਵੀ ਦੇਖ ਲਾ ਜੀਂਦ ਜੂੰਦ ਹਿਸਾਰ ਸੂਰ ਗੁੜਗਾਵਾਂ।
ਉਹ ਕੱਲ ਆ ਰਿਹਾ ਸੀ ਬੰਦਾ ਇਹਦੇ ਕੋਲ।
ਹਾਂ ਦੇਖ ਲੈ, ਐਂ ਆਉਂਦੇ ਨੇ ਏਡੇ ਏਡੇ ਦੂਰੋਂ। ਸਾਡੇ ਲਈ ਨਾਲੇ ਕੋਈ ਗੋਲੀ ਨਹੀਂ, ਕੋਈ ਉਹ ਨਹੀਂ, ਸਾਡੀ ਤਾਂ ਮਿਹਨਤ ਹੈ ਬਸ ਇੱਕ। ਉਹੀ ਬਾਬੇ ਨਾਨਕ ਵਾਲਾ ਕੰਮ ਹੈ, ਬਾਬੇ ਨਾਨਕ ਵਾਲਾ ਕੰਮ ਹੈ।
ਨਾ ਨਾ, ਮੁਬਾਰਕਾਂ ਦਾ ਭਰਾਵਾ ਤੁਹਾਡੀ ਮਿਹਨਤ ਦੀ ਵੀ।
ਉਹਨੇ ਕਿਉਂ ਹਲ ਚਲਾਇਆ? ਉਹ ਕਹਿੰਦਾ ਹਲ ਵੀ ਜੇ ਹੱਥੀਂ ਮਿਹਨਤ ਕਰੋਗੇ ਉਹ ਫਲ ਮਿਲੂ।
ਹਾਂ,
ਹੱਥੀਂ ਤਾਂ ਕਰਦਾ ਨਹੀਂ ਕੋਈ, ਕਹਿੰਦਾ ਮੇਰੇ ਵਰਗਾ ਟੀਕੇ ਲਾਈ ਜਾਂਦੇ ਆ ਪਾਣੀ ਦੇ। ਹੈਂ, ਸੱਚੀ ਹੈ ਗੱਲ ਇਹ। ਲੈ ਫਟਕਰੀ ਵਾਲਾ ਕਰੇ ਜਾ ਜਾ ਕੇ।
ਚੱਲ ਅੱਜ ਜਾਂਦਾ ਹੋਇਆ ਲੈ ਜਾਊ ਆਪਾਂ ਯਾਰ ਮੈਂ।
ਹਾਂ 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 ਹਾਂ, ਲੈ ਵੀ ਆ ਜਾ ਬਾਈ, ਲੈ ਆ ਜਾ।
ਆ ਜਾ ਭਰਾਵਾ ਓਏ,
ਅਰੇ ਇਹਦੇ ਵੀ ਇਹ ਦਿਖਾ, ਇਹੀ ਨਾਲ ਇੱਕੋ ਹੀ ਹੈ, ਇਹਦੇ ਵੀ ਇਹੀ ਹਾਲ ਹੈ।
ਆ ਜਾ।
ਤੇਰੇ ਤਾਂ ਤੂੰ ਹੀ ਦੁੱਖ ਲਾਤੀ ਨੇ, ਇਹਦੀ ਲੱਤ 'ਚ ਜਾਂਦਾ ਇਹ ਗੱਲ।
ਹਾਂ, ਠੀਕ ਹੈ।
ਇਹੀ ਇਹੀ ਨਾੜ ਬੰਦੇ ਦੀ ਜਾਂ ਇਹ ਗੋਡੇ ਨੂੰ ਫੜੂਗੀ, ਫਿਰ ਇਹੀ ਲੱਤ ਇਹੀ ਗੋਡੇ ਨੂੰ, ਫਿਰ ਕਮਰ ਨੂੰ ਫੜ ਲੂਗੀ, ਫਿਰ ਇਹ ਇੱਥੇ ਮੋਢੇ 'ਚ ਆ ਗਿਆ।
ਹਾਂ, ਠੀਕ ਹੈ,
ਇਹਨੂੰ ਕਹਿੰਦੇ ਆ, ਡਾਕਟਰ ਕਹਿੰਦੇ ਆ ਤਾਂ ਸਰਵਾਈਕਲ ਹੋ ਗਿਆ ਤੈਨੂੰ, ਹੈ ਤੈਨੂੰ ਇਹ ਹੋ ਗਿਆ, ਉਹ ਹੋ ਗਿਆ।
ਠੀਕ ਹੈ।
ਬੰਦੇ ਨੂੰ ਖਵਾ ਖਵਾ ਦਵਾਈਆਂ ਅੱਧਾ ਪਾਗਲ ਕਰ ਦਿੰਦੇ ਆ।
ਨਾ ਨਾ, ਉਹਦਾ ਜ਼ੀਰੋ ਆ ਯਾਰ, ਜ਼ੀਰੋ ਆ ਉਹਦਾ ਤਾਂ।
ਹੈਂ, ਹਾਂ ਲਾ ਲੈ,
ਇੱਕ ਉਹ ਦਰਦ ਹੈ ਇੱਕ ਉਹ
ਕੋਈ ਨਹੀਂ ਕੋਈ ਆ ਲਾ ਦੇ। ਆਹੀ ਲੱਤ ਸੀ ਲੈ ਨਹੀਂ
ਸਰ कच्छों में पैदा करूँ करूँ मैं अब याद उतर उसमें मेरे।
ਹੈ ਲਿਆ ਰੱਖਿਆ, ਉਧਰੋਂ ਲਿਆ ਕੇ ਦਿੰਦਾ ਤੈਨੂੰ। ਹੁਣ ਅੱਲਾ ਹੀ ਹੁੰਦਾ ਸਿਸਟਮ।
ਸਾਹਮਣਾ ਪਾਣੀ ਦੇਖ ਲੈ, ਚੱਲੀ ਜਾਂਦਾ। ਵਾਹਿਗੁਰੂ। ਇਧਰੋਂ ਆ ਦੇਂ ਕੱਛਾ ਚੱਕ ਕੇ ਲੈਣਾ।
ਉਹਦੇ ਕਮਰ ਨੂੰ ਦਰਦ ਹੋਣਾ ਰੇ ਕੱਲ ਨੂੰ ਕਰੇ ਨਾ।
ਗੋਡਾ ਹੋ ਜਾ
ਆ ਲੱਤ ਤੇ ਦਰਦ ਆ ਰਿਹਾ ਹੈਗਾ, ਕਮਰ ਤੇ ਦਰਦ ਨਹੀਂ ਹੈਗਾ।
ਲੈ
ਨਾ ਗੁਰੂ ਬੈਠੇ ਦਾ ਨਾ ਗੋਡਾ ਹੋ ਜਾ।
ਅੱਜ ਇਹੀ ਹੈ, ਮੈਂ ਤਾਂ ਕੀ ਤੇ ਮੈਂ ਤਾਂ ਕਈ ਲਿਖਦਾ ਇੱਥੇ, ਮੇਰੇ ਲਈ ਲੋਕ ਆ ਕੇ ਦੱਸਦੇ ਆ ਮੈਨੂੰ ਬਈ ਮੈਂ ਉੱਥੇ ਗਿਆ, ਮੈਂ ਉੱਥੇ ਐਮ ਆਰ ਆਈ ਕਰਾ ਲਿਆ, ਉਹ ਉਹ ਐਮ ਆਰ ਆਈ ਐ ਕਰੀ ਜਾਂਦੇ ਨੇ। ਹੈਂ ਹੈਂ
ਪੰਜ ਸੱਤ ਹਜ਼ਾਰ ਰੁਪਏ ਦੇਈ ਜਾਂਦੇ ਆ ਧੱਕੇ ਨਾਲ, ਪੰਜ ਸੱਤ ਹਜ਼ਾਰ ਰੁਪਏ ਦੇਈ ਜਾਂਦੇ ਆ।
ਆਹ
ਮੈਂ ਕਿਹਾ ਸੱਤ ਹਜ਼ਾਰ ਰੁਪਏ ਲੱਗਦਾ ਐਮ ਆਰ ਆਈ ਦਾ ਜੀ, ਸੱਤ ਹਜ਼ਾਰ ਰੁਪਏ ਲੱਗਦਾ ਬੰਦਾ ਹੈ।
ਹੈਂ ਛੇ ਹਜ਼ਾਰ ਛੇ ਹਜ਼ਾਰ ਪੰਤਾਲੀ ਸੌ ਜਿਹੜੇ ਤੇ ਮੇਰੇ ਵਰਗੇ ਨੇ ਕਮਿਸ਼ਨ ਤੇ ਭੇਜਿਆ,
ਛੇ ਹਜ਼ਾਰ।
ਹਾਂ,
ਉਹ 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 ਅਲੱਗ ਲੈਣਗੇ।
ਠੀਕ ਹੈ।
ਜੇ ਮੈਂ ਭੇਜਾਂ ਉਰੇ ਲੈ ਪੰਦਰਾਂ ਸੌ ਮੇਰੇ ਖਾਤੇ 'ਚ ਆਉਂਦਾ, ਮੈਂ ਕਿੱਡਾ ਕੁ ਵੱਡਾ ਬਣ ਜਾਊ ਪੰਦਰਾਂ ਸੌ ਨਾਲ?
ਠੀਕ ਹੈ।
ਇੱਕ ਸੌ।
ਅੱਛਾ, ਜੇ ਮਤਲਬ ਤੂੰ ਇੱਥੋਂ ਬੰਦਾ ਭੇਜਦਾ ਹੈ।
ਹਾਂ ਲੈ ਲੈ ਆ ਆ ਹੈ ਡਾਕਟਰੀ
ਅੱਛਾ, ਠੀਕ ਹੈ।
ਵੀ ਉਹਦਾ ਕਮਿਸ਼ਨਾਂ ਨਹੀਂ ਲੁੱਟ ਲਈ ਦੁਨੀਆ। ਇੱਥੇ ਮੈਂ ਕਹਿਣਾ ਉਹਨਾਂ ਲੋਕਾਂ ਨੂੰ, ਮੈਂ ਦੇਖ ਲਓ ਥੋੜੇ ਥੋੜੇ ਨਾਲ ਮੈਂ ਆ ਭਰ ਲੈਣਾ ਜੇਬ ਵੀ, ਥੋੜੇ ਥੋੜੇ ਨਾਲ ਵੀ ਮੇਰੀ ਜੇਬ ਭਰ ਜਾਂਦੀ ਹੈ, ਮੈਂ ਕਰ ਕੇ ਲੈ ਕੇ ਕਿੱਥੇ ਜਾਊਂਗਾ?
ਹਾਂ, ਸਹੀ ਗੱਲ ਹੈ।
ਇੱਥੇ ਹੀ ਰਹਿ ਜਾਣਾ ਇਹ ਸਾਰਾ।
ਸਹੀ ਗੱਲ ਹੈ।
ਜਿਵੇਂ ਮੇਰਾ ਨਾਮ ਚੱਲਦਾ, ਲੋਕ ਮੈਨੂੰ ਜਾਣਦੇ ਆ, ਜਿਹੜੇ ਦੂਰ ਤੱਕ ਜਾਣਦੇ ਆ। ਲੈ ਮੇਰੇ ਲਈ ਲੱਖਾਂਪਤੀ ਕਰੋੜਾਪਤੀ ਵੀ ਆਉਂਦੇ ਆ, ਕਿੰਨੀ ਮੰਗ ਲਾ ਉਹਨਾਂ ਨੂੰ, ਉਹਦਾ ਦੇਣਗੇ। ਵਿਚਾਰਾ ਦੁਖੀ ਹੈ, ਉਹ ਤਾਂ ਥਾਂ ਥਾਂ ਤੇ ਘੁੰਮ ਕੇ ਆਏ ਹੋਏ ਨੇਗੇ।
ਹਾਂ, ਸਹੀ ਗੱਲ ਹੈ।
ਹੁਣ ਆਹੀ ਗੱਲ ਹੈ, ਤੈਨੂੰ ਕੱਲ ਮੈਂ ਟੋਕਿਆ ਸੀ, ਆਹ ਬੈਠਾ ਲੱਤ ਤੇ ਲੱਤ, ਇਹ ਬਿਮਾਰੀ ਹੈ।
ਹਾਂ ਹਾਂ,
ਬੰਦਾ ਇੱਥੋਂ ਹੀ ਨਾੜ ਨੱਪ ਲੈਂਦਾ, ਨਾੜ ਨੱਪ ਕੇ ਬੈਠਦਾ, ਇਹੀ ਇਹੀ ਇੱਥੋਂ ਨਾੜ ਦੱਬ ਗਈ ਜਦੋਂ ਬੰਦੇ ਦੇ ਨੁਕਸ ਹੈ।
ਇਹ ਆਦਤ ਵੀ ਮਸਾਂ ਹੀ ਛੁੱਟੂਗੀ ਭਾਈ, ਮੈਨੂੰ ਤਾਂ ਆਦਤ ਆ, ਮੈਂ ਘਰੇ ਵੀ ਐਂ ਬੈਠਦਾ ਗਾ।
ਕੱਲ ਆ ਬਾਈ ਨੂੰ ਵੀ ਹੈ, ਦੇਖ ਲੈ, ਇਹ ਕਿਹੜਾ ਮੇਰਾ ਬੋਰਡ ਪੜ ਕੇ ਆਇਆ, ਇਹਨੂੰ ਕੋਈ ਬੰਦਾ ਠੀਕ ਹੋਇਆ ਸੀ ਉਹ ਤਾਂ ਇਹਨੂੰ ਲੈ ਕੇ ਆਇਆ ਉਹ ਹੈਂ।
ਠੀਕ ਹੈ। ਉਹ ਲੈ ਕੇ ਆਇਆ ਮੁੰਡਾ, ਲੈ ਕੇ ਆਇਆ ਮੈਂ।
ਹਾਂ, ਅਗਲਾ ਨਾਲ ਆਉਂਦਾ ਲੈ, ਕੱਲ ਉਹ ਦੇਖ ਲੈ, ਉਹ ਵੀ ਤੇਰੇ ਨਾਲ ਆਇਆ ਤੇਰਾ ਚਾਚਾ, ਜੇ ਉਹਨੂੰ ਫਰਕ ਲੱਗਿਆ ਸੀ ਤਾਂ ਇਹਨੂੰ ਲੈ ਕੇ ਆਉਂਦਾ ਹੈ।
ਹਾਂ, ਨਾਲ।
ਅਗਲਾ ਨਹੀਂ ਕਹਿੰਦਾ ਠੱਗ ਯਾਰ, ਕੀ ਇਹਦੇ ਲਈ ਜਾਣਾ ਹੈ।
ਨਾ ਨਾ ਬਾਈ, ਬਾਬੇ ਨਾਨਕ ਦੀ ਲੱਗਦਾ ਮਿਹਰ ਆ ਤੇਰੇ ਤੇ।
ਕਰਨ ਵਾਲਾ ਤਾਂ ਦੇਖੋ ਪਰਮਾਤਮਾ ਹੈ, ਪਰ ਆਪਾਂ ਕਹਿੰਦੇ, ਮੈਂ ਤਾਂ ਇੱਕ ਗੱਲ ਜਾਣਦਾ ਬਈ ਮਿਹਨਤ ਕਰੋ, ਤੁਸੀਂ ਮਿਹਨਤ ਕਰੋਗੇ ਤਾਂ ਫਲ ਮਿਲੂਗਾ, ਪਰਮਾਤਮਾ ਦਊਗਾ, ਮਾਲਕ ਨੇ ਦੇਣਾ। ਹੁਣ ਜਾਂਦੇ ਤੂੰ ਜਾ ਵੱਡੇ ਡਾਕਟਰ ਚ, ਵੱਡੇ ਹਸਪੀਟਲ ਚ, ਉੱਥੇ ਤੈਨੂੰ ਜਾਂਦੇ ਕੀ ਕਰਨਗੇ? ਤੇਰੇ ਚੱਕ ਕੇ ਜਾਇਆ ਤਾਂ ਐਕਸਰਾ ਮਸ਼ੀਨ ਚ ਪਾ ਲੈਣਗੇ ਜਾਂ ਤੇਰੀ ਐਮ ਆਰ ਆਈ ਕੱਢ ਕੇ ਫੜਾ ਦੇਣਗੇ। ਲੈ ਉਹਨੂੰ ਆਪਾਂ ਨੂੰ ਕੀ ਪਤਾ ਉਹ ਕੀ ਹੈ, ਦੇਖੀ ਚੱਲੋ ਫਿਲਮਾਂ ਨੂੰ, ਲਿਆ ਕੇ ਕਿੱਲੇ ਤੇ ਟੰਗ ਦਿੰਦੇ ਆਪਾਂ ਇੰਨੇ ਰੁਪਈਏ ਲਾ ਕੇ ਹੈਂ।
ਠੀਕ ਹੈ। ਹਾਂ, ਕੁਛ ਨਹੀਂ ਪਤਾ।
ਮੈਂ ਬਈ ਇੱਕ ਛੋਟਾ ਜਿਹਾ ਮੁੰਡਾ ਆ ਗਿਆ ਮੇਰੇ ਲਈ, ਛੋਟੀ ਉਮਰ ਦਾ। ਵੀਰੇ ਕੀ ਹੋਇਆ ਉਹ?
ਹੁਣ ਤੜਕੇ ਫੇਰ ਆਵਾਂ ਮੈਂ?
ਹਾਂ, ਕੱਲ ਨੂੰ ਹੋ ਰਿਹਾ।
ਠੀਕ ਹੈ।
ਫਟਕੜੀ ਵਾਲਾ ਕੰਮ ਕਰ। ਉਹ ਛੋਟਾ ਜਿਹਾ ਮੁੰਡਾ ਆਇਆ ਵੀਰੇ, ਪਤਾ ਮੈਨੂੰ ਕੀ ਕਰੇ?
ਫਟਕੜੀ ਵਾਲ ਕੇ ਮੰਨ ਲੈ।
ਹਾਂ, ਫਟਕੜੀ ਵਾਲ ਕੇ ਜੇ ਪਿੰਡੇ ਤੇ ਫੇਰੇ, ਕੱਪੜਾ ਫੇਰੇ।
ਅੱਛਾ, ਵੀ ਉਹ ਪਾਣੀ ਚ ਭਿਉਂ ਕੇ।
ਹਾਂ ਹਾਂ ਹਾਂ, ਉਹਨਾਂ ਹੋਰ ਫਰਕ ਪੈ ਜੂ।
ਠੀਕ ਹੈ।
ਉਹ ਮੁੰਡਾ ਮੈਨੂੰ ਦੱਸੇ, ਕਹਿੰਦਾ ਜੀ ਮੈਂ ਦਿਹਾੜੀ ਲ- ਕਰੀ, ਮੈਂ ਕਹਿੰਦਾ ਛੇ ਸੱਤ ਹਜ਼ਾਰ ਰੁਪਇਆ ਕਮਾ ਲਿਆ। ਛੇ ਸੱਤ ਹਜ਼ਾਰ ਰੁਪਇਆ ਕਮਾ ਕੇ ਕਹਿੰਦਾ ਮੈਨੂੰ ਕਿਸੇ ਨੇ ਕਹਿਤਾ ਵੀ ਬਠਿੰਡੇ ਹੋ ਗਿਆ। ਮੈਂ ਵਾਕਿਆ ਬਠਿੰਡੇ, ਕਹਿੰਦਾ ਜੀ ਬਠਿੰਡੇ ਗਿਆ, ਕਹਿੰਦਾ ਮੈਂ ਕੀ ਕਰਿਆ, ਉਹ ਦੇ ਕੇ ਮੁੜਿਆ ਸਾਰਾ ਜਿਹੜਾ ਮੈਂ ਦਿਹਾੜੀ ਤੇ ਕਰ ਇਕੱਠੇ ਕਰੇ ਸੀ। ਕਹਿੰਦਾ ਲੈ ਆਹ ਹਾਲਾਤ ਹੋ ਰਹੇ ਨੇ ਲੋਕਾਂ ਦੇ। ਹੁਣ ਦੁਖੀ ਬੰਦਾ ਦੁਖੀ ਜਾਊਗਾ ਜਿੱਥੇ ਦੱਸ ਪਊ।
ਜਾਣਾ ਪਊਗਾ, ਜਾਣਾ ਪਊਗਾ।
ਹਾਂ, ਮਰਦਾ ਕੀ ਕਰੇ ਬੰਦਾ?
ਤੇ ਤੋਂ ਧਾਰੇ ਫੜੂਗਾ ਵਾਸਤੇ।
ਆਰੇ ਆਹੀ ਤੇਰੇ ਵਾਂਗੂ ਆ ਬਾਈ ਦੇ ਵੀ ਆ ਦੇਖਾ ਆਦੇ ਆਦੇ ਇੱਥੋਂ ਮਾਰਦਾ ਮੈਂ ਦਾ ਤੇ ਟਰੈਕਟਰ ਵਾਂਗੂ ਸਾਲ ਕਿੰਨਾ ਹੈ ਦੇਖਾ ਦੇ।
ਠੀਕ ਹੈ।
ਇਹਨੂੰ ਕੀ ਕਰ ਦੂ ਡਾਕਟਰ ਇੱਥੇ? ਉਹਦਾ ਨਸ਼ਾ ਦੇ ਦੂ, ਗੋਲੀਆਂ ਦੇ ਦੂ।